Ferozepur ਦੇ ਵਿੱਚ ਉਸ ਵੇਲੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਉਂਦੀ ਹੈ, ਜਦੋਂ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਅਤੇ ਦੋ ਮਾਸੂਮ ਬੱਚਿਆਂ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਖੁਦ ਨੂੰ ਵੀ ਮੌਤ ਦੇ ਘਾਟ ਉਤਾਰ ਲੈਂਦਾ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਪਰ ਸਸਪੈਂਸ ਬਰਕਰਾਰ ਹੈ ਕਿ ਆਖਰ ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ ਕਿ ਉਸ ਨੂੰ ਆਪਣਾ ਪੂਰਾ ਪਰਿਵਾਰ ਖਤਮ ਕਰਨਾ ਪਿਆ। ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਇਹ ਆਪਣੇ ਪਰਿਵਾਰ ਦੇ ਨਾਲ ਬੇਹੱਦ ਖੁਸ਼ ਸੀ ਤੇ ਆਪਣੇ ਬੱਚਿਆਂ ਦੇ ਨਾਲ ਵੀ ਬਹੁਤ ਪਿਆਰ ਕਰਦਾ ਸੀ, ਪਰ ਅਚਾਨਕ ਅਜਿਹਾ ਖੌਫਨਾਕ ਕਦਮ ਚੁੱਕਣਾ ਇਸ ਨੇ ਪੂਰੇ ਇਲਾਕੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਵੱਡੇ ਸਵਾਲ ਪੈਦਾ ਕਰ ਦਿੱਤੇ, ਕਿਉਂਕਿ ਨਾ ਤਾਂ ਆਰਥਿਕ ਪੱਖੋਂ ਕੋਈ ਤੰਗੀ ਪਰੇਸ਼ਾਨੀ ਸੀ ਤੇ ਨਾ ਹੀ ਕਿਸੇ ਦਾ ਕੋਈ ਲੈਣ ਦੇਣ ਸੀ, ਫਿਰ ਅਜਿਹਾ ਖੌਫਨਾਕ ਕਦਮ ਕਿਉਂ ਚੁੱਕਿਆ? ਕਿਉਂਕਿ ਗਿਆਰਾਂ ਜਨਵਰੀ ਨੂੰ ਨਵੇਂ ਸੈਲੂਨ ਦਾ ਵੀ ਇਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ। ਅਤੇ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਅਮਨਦੀਪ ਦਾ ਆਪਣੀ ਪਤਨੀ ਜਸਵੀਰ ਕੌਰ ਦੇ ਨਾਲ ਪ੍ਰੇਮ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਉਹ ਬੇਹੱਦ ਖੁਸ਼ ਸੀ ਤੇ ਦੋ ਧੀਆਂ ਵੀ ਹੋਈਆਂ ਤੇ ਉਹਨਾਂ ਦੇ ਨਾਲ ਵੀ ਬੇਹੱਦ ਪਿਆਰ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਕਿ ਆਪਣੇ ਬੱਚਿਆਂ ਦੇ ਨਾਲ ਤੇ ਆਪਣੀ ਪਤਨੀ ਦੇ ਨਾਲ ਬੇਹੱਦ ਖੁਸ਼ ਸੀ, ਪਰ ਅਜਿਹਾ ਖੌਫਨਾਕ ਕਦਮ ਚੁੱਕਣਾ ਇਸ ਨੇ ਵੱਡੇ ਸਵਾਲ ਖੜੇ ਕੀਤੇ ਨੇ। ਉੱਥੇ ਹੀ ਜੇਕਰ ਮੁਹੱਲਾ ਵਾਸੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਬਿਆਨ ਸਾਹਮਣੇ ਆਏ, ਪਰਿਵਾਰਕ ਮੈਂਬਰਾਂ ਦਾ ਵੀ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕਿਸੇ ਨਾਲ ਕੋਈ ਰਿੱਜੀ ਨਿੱਜੀ ਨਾ ਹੀ ਰੰਜਿਸ਼ ਸੀ ਤੇ ਨਾ ਹੀ ਮੁਹੱਲੇ ਦੇ ਵਿੱਚ ਕੋਈ ਲੜਾਈ ਝਗੜਾ ਸੀ, ਪਰ ਅਜਿਹਾ ਕਦਮ ਚੁੱਕਣਾ ਉਹ ਵੀ ਹੈਰਾਨ ਹੋ ਗਏ ਨੇ।
ਬੂਹਾ ਨਹੀਂ ਖੋਲਦਾ ਪਿਆ, ਮਾਈ ਆਪਣੀ ਖੋਲੀ। ਮੇਰੇ ਘਰੇ ਮਿਸਿਸ ਜੀ ਕੋਲ ਗਏ ਨੇ ਘਰੇ, ਉਹਨੇ ਕਿਹਾ ਫਿਰ ਮੈਨੂੰ ਕੀਤਾ ਫੋਨ, ਮੈਨੂੰ ਕਹਿੰਦੇ ਵੀ ਬੂਹਾ ਨਹੀਂ ਖੋਲਦੇ ਪਏ। ਤੇ ਮੈਂ ਕਿਹਾ ਤੁਸੀਂ ਖੜਕਾਓ, ਮੈਂ ਪਹਿਲਾਂ ਫੋਨ ਕੀਤੇ, ਮੈਂ ਕਿਹਾ ਵੇਖੋ ਫੋਨ ਅੰਦਰ ਵੱਜ ਰਹੇ ਨੇ, ਕਹਿੰਦੇ ਫੋਨ ਵੱਜਦੇ ਪਏ ਅੰਦਰ।
ਹੂੰ ਹੂੰ
ਇਹ ਗੈਸ ਨਾ ਚੜ ਗਈ ਹੋਵੇ ਕਿਤੇ। ਫਿਰ ਬੂਹਾ ਧੱਕੇ ਨਾਲ ਖੋਲਿਆ, ਕੁੰਡੀ ਖੁੱਲ ਗਈ ਜੀ।
ਤੁਸੀਂ ਤੁਸੀਂ ਖੋਲਿਆ ਸੀ ਬੂਹਾ ਫਿਰ?
ਨਹੀਂ, ਮੇਰੀ ਮਿਸਿਸ ਨੇ ਖੋਲਿਆ ਨਾ, ਮੇਰੇ ਗੁਆਂਢੀ ਨੇ ਖੋਲਿਆ।
ਸਾਰਿਆਂ ਨਾਲੋਂ ਪਹਿਲੇ ਤੁਸੀਂ ਤੁਹਾਨੂੰ ਪਤਾ ਲੱਗਾ ਸੀ?
ਨਹੀਂ, ਹਾਂ ਸਰ, ਇਹ ਨਹੀਂ, ਉੱਪਰ ਕਿਰਾਏਦਾਰ ਲੱਗਾ ਜੀ ਪਹਿਲਾਂ, ਉਹ ਆਇਆ ਦੱਸਣ ਦੱਸਿਆ, ਮੇਰੀ ਮਿਸਿਸ ਨੂੰ ਦੱਸਿਆ ਘਰੇ ਜਾ ਕੇ।
ਅੱਛਾ, ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈਗਾ ਸੀ ਉਹ ਇਹਨਾਂ ਦੇ ਥੱਲੇ?
ਇਹ ਥੱਲੇ ਜੀ ਚਾਰੇ ਜੀ ਰਹਿੰਦੇ ਸੀ।
ਚਾਰੇ ਜੀ। ਕੌਣ ਕੌਣ ਸੀਗੇ ਉਹ?
ਇਹ ਆਪਣੇ ਦੋ- ਇਹ ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ।
ਕੀ ਕੱਲ ਪ੍ਰੋਗਰਾਮ ਸੀ ਕੋਈ ਇਹਨਾਂ ਦਾ?
ਨਹੀਂ, ਕੋਈ ਪ੍ਰੋਬਲਮ ਕੋਈ।
ਨਹੀਂ, ਕੋਈ ਪ੍ਰੋਗਰਾਮ ਨਹੀਂ ਜੀ।
ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਘਰ ਤੇ ਮੇਰੀ ਮਿਸਿਸ ਜੀ ਤੇ ਆ ਇਹ ਮਿਸਿਸ ਦੋਵੇਂ ਸੈਰ ਕਰਦੇ, ਬੱਚੇ ਨਾਲ ਸੈਰ ਕਰਦੇ ਰਹੇ ਨੇ।
ਅੱਛਾ।
ਭਾਜੀ, ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹੁਣ ਓਪਨ ਨਵਾਂ ਕਰਨ ਜਾ ਰਿਹਾ ਸੀ, ਤੇ ਕੋਈ ਗੱਲ ਸੀ, ਕੋਈ ਫਾਈਨਾਂਸ ਕਰ ਰਹੇ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ
ਹਾਂ, ਕਰ ਰਹੇ ਜੀ, ਕਰ ਰਹੇ ਹਾਂ ਜੀ। ਨਹੀਂ ਨਹੀਂ, ਕੋਈ ਪਤਾ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਜੀ, ਅਹ ਇਹ ਚੀਜ਼ ਦਾ ਕਿਸੇ ਐਸੀ ਦੇਖਿਆ ਨਹੀਂ ਪਰੇਸ਼ਾਨੀ ਜਾਂ ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਾਡੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ, ਬਿਲਕੁਲ ਹਸਮੁਖ ਪਰਿਵਾਰ ਸੀ ਤੇ ਕੋਈ ਰਾਤੀ ਗੱਲਾਂ ਬਾਤਾਂ ਕਰਦੇ ਰਿਹਾ ਤੇ ਕੋਈ ਗੱਲ ਵੀ ਬਾਅਦ ਚ ਪਤਾ ਹੀ ਬਾਅਦ ਚ ਹੀ ਸਵੇਰੇ
ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ?
ਦੋ ਦੋ ਛੋਟੀਆਂ ਬੇਟੀਆਂ ਸੀ ਜਿਹੜੀਆਂ।
ਵੇਖ। ਦੋ, ਇੱਕ ਛੇ, ਇੱਕ ਛੇ ਸਾਲ ਦੀ, ਇੱਕ ਦਸ ਸਾਲ ਦੀ।
ਪਰਿਵਾਰ ਚ ਕਿੰਨੇ ਜਣੇ ਸੀਗੇ?
ਚਾਰੇ ਜੀ, ਚਾਰੇ ਜੀ।
ਚਾਰੇ ਜਣੇ ਦੱਸੋ।
ਇਹ ਇਹ ਕਿਹੜਾ ਨਗਰ ਹੈ ਇਹ?
ਇਹ ਹਰਮਨ ਨਗਰ ਜੀ।
ਅੱਛਾ, ਇੱਥੇ ਚਾਰ ਇੱਥੇ ਚਾਰ ਜਣੇ ਰਹਿੰਦੇ ਸੀ?
ਹਰਮਨ ਨਗਰ, Ferozepur ਸਿਟੀ।
ਹਾਂਜੀ ਹਾਂਜੀ, ਚਾਰ ਜਣ ਰੋਟਰ ਰਹਿੰਦੇ ਸੀ, ਉੱਪਰ ਕਿਰਾਏਦਾਰ ਰਹਿੰਦੇ ਸੀ ਇਹਦੇ ਉੱਪਰ ਕਿਰਾਏਦਾਰ ਜੀ, ਉਹ ਬਾਹਰ ਦੇ ਬੈਂਕ ਮੈਨੇਜਰ ਮੁੰਡਾ ਜੀ, ਉਹ ਵਿਚਾਰੇ ਆਣ ਕੇ ਵੇਖਿਆ ਤੇ ਬੰਦ।
ਇਹਦੀ ਤੇ ਇਨਫੋਰਮੇਸ਼ਨ ਜਿਹੜੀ ਸਾਨੂੰ ਮਿਲੀ ਸੀਗੀ ਵੀ ਜਿਹੜੇ ਗੁਆਂਢ ਦੇ ਵਿੱਚ ਉਹਨਾਂ ਦਾ ਨਾਮ
ਕੀ ਫਾਈਨਾਂਸ ਦਾ ਕੰਮ ਕਰਦੇ ਸੀ?
ਨਹੀਂ ਜੀ, ਇਹ ਆਪਣੇ ਦੂਜੀ ਇੱਕ ਆਪਣੇ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ, ਕੋਠੀਆਂ ਬਣਾ ਕੇ ਵੇਚਦਾ ਸੀ।
ਹਾਂਜੀ ਹਾਂਜੀ ਬਾਈ। ਇਹਨਾਂ ਨੇ ਅ, ਅਮਨਦੀਪ ਸਿੰਘ ਦੇ ਗੁਆਂਢੀ ਸੀਗੇ, ਉਹਨਾਂ ਨੇ
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਕਤਲ ਦੀ ਵਜ੍ਹਾ ਦੇ ਪਿੱਛੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਕਿ ਆਖਰ ਅਜਿਹਾ ਖੌਫਨਾਕ ਕਦਮ ਕਿਉਂ ਚੁੱਕਿਆ ਗਿਆ।
ਜਿਹੜਾ ਅ, ਅ, ਜਿਹੜਾ ਹੁਣੀ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਉਹਦੇ ਵਿੱਚ ਅਮਨਦੀਪ ਸਿੰਘ ਜਿਹੜੇ son of Surinder Singh, ਇਹਨਾਂ ਦਾ ਘਰ ਹੈ ਇੱਥੇ। ਸੁਬਾਹ ਜਿਹੜੇ ਇਹਨਾਂ ਦੇ ਅ, ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਕਿ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਂ ਹੈ? ਤਰਨਜੀਤ ਸਿੰਘ। ਤਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਹ, ਅਮਨਦੀਪ ਸਿੰਘ ਸੀਗੇ। ਤੇ ਅਹ, ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅਹ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅਹ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਤਾਂ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ, ਉਹਨਾਂ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਊਲ ਪਲੇ ਤਾਂ ਨਹੀਂ ਹੋ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਚੱਲੀ ਹੈ ਕਿ ਕੋਈ ਫਾਊਲ ਪਲੇ ਹੈ।
ਕਿੰਨੇ?